ਆਇਓ ਆਇਓ, ਤੀਰਥ ਦੀ ਬੱਸਾਂ ਹੈਗੀਆਂ। ਥੋੜਾ ਮੀਡੀਆ ਦਾ ਸਹੀ ਤਰੀਕੇ ਸ਼ੋਰਟ ਬਣ ਜਾਂਦਾ ਹੈ। ਮੈਮੋਰੈਂਡਮ ਦੇਣ ਲਈ ਆਏ ਆ ਕਿ ਜਿਹੜੀਆਂ ਬੱਸਾਂ ਨੇ ਉਹ ਸ਼੍ਰੀ ਦਰਬਾਰ ਸਾਹਿਬ ਤੋਂ ਪੀਟੀਸੀ ਤੇ ਹੁੰਦਾ, ਉਦਾਂ ਹੀ ਇਹਦਾ। ਜੈ ਭੀਮ, ਜੈ ਭੀਮ। ਸਰ, ਇਹਦਾ ਉਤਾਰਾ ਭੇਜਿਆ ਜਾ ਸਕਦਾ ਸੋਸ਼ਲ ਜਸਟਿਸ ਡਿਪਾਰਟਮੈਂਟ ਨੂੰ? ਕੀ ਇਹਦਾ ਕੀ ਪ੍ਰੋਸੈਸ ਹੈ? ਕਿਉਂਕਿ ਜਿਹੜਾ ਕੰਸ- ਠੀਕ ਇੱਕ ਜਾਂ ਉਹਨਾਂ ਨੂੰ ਵੀ ਮੰਗ ਪੱਤਰ ਦੇ ਦਿੰਦਾ ਸੈਪਰੇਟ।
ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਗਿਆ ਅੰਮ੍ਰਿਤਸਰ ਡੀਸੀ ਨੂੰ, ਇਹਦੇ ਸੰਬੰਧ 'ਚ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਪਾਵਨ ਭਗਵਾਨ ਵਾਲਮੀਕੀ ਤੀਰਥ ਦੇ ਆਰਤੀ ਸਵੇਰ ਤੇ ਸ਼ਾਮ, ਉਹਨਾਂ ਦੋਨਾਂ ਦਾ ਪ੍ਰਸਾਰਣ ਜਿਹੜਾ ਵਾ ਉਹ ਸੈਟਲਾਈਟ ਨੈਸ਼ਨਲ ਚੈਨਲ ਦੇ ਉੱਤੇ ਪ੍ਰਸਾਰਿਤ ਕੀਤਾ ਜਾਵੇ ਔਰ ਮੁੱਖ ਮੰਤਰੀ ਭਗਵੰਤ ਨਾ ਭਗਵੰਤ ਮਾਨ ਸਾਹਿਬ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ। ਔਰ ਦੂਸਰੀ ਮੰਗ ਇਹ ਹੈ ਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਜੇ ਔਰ ਮੁੱਖ ਮੰਤਰੀ ਸਾਹਿਬ ਐਤਕੀ ਖੁਦ ਪ੍ਰਗਟ ਉਤਸਵ ਤੇ ਹੋ ਕੇ ਗਏ ਆ, ਅੰਮ੍ਰਿਤਸਰ ਸਟੇਸ਼ਨ ਬੱਸ ਸਟੈਂਡ ਤੋਂ ਪਾਵਨ ਭਗਵਾਨ ਵਾਲਮੀਕੀ ਤੀਰਥ ਕਾਫੀ ਦੂਰ ਹੈ। ਸ- ਅ, ਸਮੂਹ ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤ, ਉਹਨਾਂ ਨੂੰ ਪਰੇਸ਼ਾਨੀ ਆਉਂਦੀਆਂ। ਬੀਆਰਟੀਸੀ ਦਾ ਪ੍ਰੋਜੈਕਟ ਜਿਹੜਾ ਵਾ ਉਹ ਬੰਦ ਹੋ ਚੁੱਕਾ ਔਰ ਕਈ ਬੱਸਾਂ ਜਿਹੜੀਆਂ ਵਾ ਉਹ ਸਰਕਾਰ ਕੋਲ ਇਸ ਟਾਈਮ ਸਰਪਲਸ 'ਚ ਹੈਗੀਆਂ। ਇੱਕ ਬੇਨਤੀ ਕੀਤੀ ਜਾ ਰਹੀ ਹੈ ਕਿ ਵੀਹ ਬੱਸਾਂ ਜਿਹੜੀਆਂ ਹਰ ਰੋਜ਼ ਡੇਲੀ ਫ੍ਰੀਕੁਐਂਸੀ ਤੇ ਅਪ ਐਂਡ ਡਾਊਨ ਭਗਵਾਨ ਪਾਵਨ ਭਗਵਾਨ ਵਾਲਮੀਕੀ ਤੀਰਥ ਨੂੰ ਰਵਾਨਾ ਕੀਤੀਆਂ ਜਾਣ, ਤਾਂ ਕਿ ਸੰਗਤਾਂ ਜਿਹੜੀਆਂ ਵਾ ਉਹ ਨਤਮਸਤਕ ਹੋ ਕੇ ਅ, ਮਹਾਰਾਜ ਦਾ ਆਸ਼ੀਰਵਾਦ ਲੈ ਸਕਣ। ਅ, ਮੁੱਖ ਮੰਤਰੀ ਮਾਨ ਖੁਦ ਆਪ ਅ, ਇੰਚਾਰਜ ਨੇ ਪਾਵਨ ਭਗਵਾਨ ਵਾਲਮੀਕੀ ਤੀਰਥ ਸ਼ਰਾਈਨ ਬੋਰਡ ਦੇ ਸਾਜ ਸੰਭਾਲ ਲਈ, ਰੱਖ ਰਖਾਵ ਲਈ, ਔਰ ਇਹ ਬੇਨਤੀ ਨੂੰ ਜਲਦ ਪ੍ਰਵਾਨ ਕਰਨਗੇ। ਔਰ ਸਮੂਹ ਸੰਗਤਾਂ ਦੀ ਬੜੇ ਲੰਬੇ ਸਮੇਂ ਤੋਂ ਇਹ ਬੇਨਤੀ ਸੀ, ਬੜੇ ਲੰਬੇ ਸਮੇਂ ਤੋਂ ਇਹ ਮੰਗ ਸੀ ਅ, ਕਿ ਬੱਸਾਂ ਜਿਹੜੀਆਂ ਵਾ, ਫ੍ਰੀ ਬੱਸ ਸਰਵਿਸ ਜਿਹੜੀ ਉਹ ਸਟੇਸ਼ਨ ਤੋਂ ਤੇ ਬੱਸ ਅੱਡੇ ਤੋਂ ਅ, ਰਵਾਨਾ ਕੀਤੀਆਂ ਜਾਣ ਡੇਲੀ ਬੇਸ ਦੇ ਉੱਤੇ, ਦਿਨ ਦੇ ਵਿੱਚ ਚਾਰ ਤੋਂ ਪੰਜ ਵਾਰੀ। ਇਹ ਬੇਨਤੀ ਨੂੰ ਪ੍ਰਵਾਨ ਕਰੋ। ਔਰ ਦੂਜਾ, ਧਰਮ ਪ੍ਰਚਾਰ ਲਈ ਬਹੁਤ ਜ਼ਰੂਰੀ ਹੈਗਾ, ਜਿੱਦਾਂ ਹੋਰ ਅ, ਧਰਮ ਦੇ ਪ੍ਰਚਾਰ ਜਿਹੜੇ ਆ ਵੱਖਰੇ ਵੱਖਰੇ ਚੈਨਲਾਂ ਤੇ ਤੁਸੀਂ ਵੇਂਹਦੇ ਜੇ, ਇਸੇ ਤਰ੍ਹਾਂ ਆਪਾਂ ਚਾਹੁੰਦੇ ਆ ਪਾਵਨ ਭਗਵਾਨ ਵਾਲਮੀਕੀ ਤੀਰਥ ਅ, ਦੇ ਸਵੇਰੇ ਸ਼ਾਮ ਜਿਹੜੀ ਆਰਤੀ ਹੈ ਅ, ਉਹ ਨੈਸ਼ਨਲ ਸਟੇਟ ਚੈਨਲ ਤੇ, ਸੈਟਲਾਈਟ ਚੈਨਲ ਦੇ ਉੱਤੇ ਲਾਈਵ ਪ੍ਰਸਾਰਣ ਕੀਤਾ ਜਾਵੇ। ਇਹ ਬੇਨਤੀ ਨੂੰ ਜਲਦ ਪ੍ਰਵਾਨ ਕਰਨਗੇ। ਅੰਮ੍ਰਿਤਸਰ ਡੀਸੀ ਸਾਹਿਬ ਦੇ ਥਰੂ ਇਹ ਮੰਗ ਪੱਤਰ ਦਿੱਤਾ ਗਿਆ ਵਾ ਔਰ ਜ਼ਿਲ੍ਹਾ ਪ੍ਰਸ਼ਾਸਨ ਵੀ ਇਹਦੇ ਤੇ ਜਲਦ ਧਿਆਨ ਦੇਗਾ, ਸੋਸ਼ਲ ਜਸਟਿਸ ਡਿਪਾਰਟਮੈਂਟ ਵੀ ਇਹਦੇ ਤੇ ਜਲਦ ਧਿਆਨ ਦੇਗਾ ਔਰ ਉਮੀਦ ਕਰਦਾ ਵਾਂ ਕਿ ਜਲਦ ਤੋਂ ਜਲਦ ਇਹ ਮੰਗ ਪੂਰੀ ਹੋਵੇਗੀ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।
ਜੈ ਗੁਰੂ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਮੈਂ ਜੀ ਰਿਸ਼ੀ ਮੱਟੂ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਨਿਤੀਸ਼ ਭੀਮ ਜੀ ਇਹ ਜੀ ਜਥੇਬੰਦੀ ਵੱਲੋਂ ਜਿਹੜਾ ਇੱਕ ਮੰਗ ਪੱਤਰ ਦਿੱਤਾ ਗਿਆ ਆ, ਉਹਦੇ ਵਿੱਚ ਕੁਝ ਮੰਗਾਂ ਨੂੰ ਲੈ ਕੇ ਅ, ਮੁੱਖ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਜਿਹੜਾ ਦਿੱਤਾ ਗਿਆ ਆ, ਉਹ ਤੇ ਉਹਨਾਂ ਦੇ ਵਿੱਚ ਇੱਕ ਲਾਈਵ ਪ੍ਰਸਾਰਣ ਵੱਲੋਂ ਵਾਲਮੀਕ ਤੀਰਥ ਦਾ ਸਿੱਧਾ ਜਿਹੜਾ ਲਾਈਵ ਪ੍ਰਸਾਰਣ ਕੀਤਾ ਜਾਵੇ ਤੇ ਇੱਕ ਜਿਹੜਾ ਫ੍ਰੀ ਬੱਸਾਂ ਦੇ ਵਾਸਤੇ ਇੱਕ ਜਿਹੜਾ ਮੰਗ ਪੱਤਰ ਦਿੱਤਾ ਗਿਆ ਵੀ ਜਿਹੜੀ ਵਾਲਮੀਕ ਤੀਰਥ ਜੋ ਜੋ ਆ ਨਾ, ਇਹ ਆਪਣਾ ਅ, ਬੱਸ ਸਟੈਂਡ ਜਾਂ ਆਪਣੇ ਸ਼ਹਿਰ ਤੋਂ ਬਹੁਤ ਜ਼ਿਆਦਾ ਦੂਰ ਹੈ, ਇਸ ਕਰਕੇ ਜਿਹੜੀ ਇਹ ਬੱਸਾਂ ਦੀ ਮੰਗ ਕੀਤੀ ਗਈ ਹੈ ਜੀ।